ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਕੋਹਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਵੜਾਂ ਦਿਖਾਵਾਂਗੇ, ਸਾਰੀਆਂ ਸੱਜਰਾਂ ਸੂਈਆਂ ਵਾ। ਤੇ ਆਪਾਂ ਪਹੁੰਚੇ ਆ ਬਾਈ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਹਰਪਾਲ।
ਆਣਾ ਬੰਦ ਕਰ ਦਿਓ, ਬੰਦ ਕਰ
ਕਰ ਲਓ, ਕਰ ਲਓ, ਕੋਈ ਨੀ।
ਹੈਂ?
ਕਰ ਲਓ ਬੰਦ, ਕੋਈ ਨੀ। ਡੰਡਾ ਜਿਹਾ ਫੜ ਲਓ ਕੋਈ।
ਫੜੀ ਇੱਕ ਮਿੰਟ ਲਾਇਆ।
ਚਲੋ ਬੰਦ ਕਰਨਾ।
ਨਹੀਂ ਨਹੀਂ, ਪੱਖਾ ਬੰਦ ਕਰ ਦਿੰਦੇ।
ਨਹੀਂ, ਪੱਖਾ।
ਹੁਣੇ ਲਾਉਂਦੇ ਆ ਡੰਗਰ ਨੇ ਸੁੱਚ ਸੱਚ ਦਾ ਕਰਨਾ।
ਤੇ ਕੋਈ ਗੱਲ ਨਹੀਂ, ਰਹਿਣ ਚੱਲਦਾ ਰਹਿਣ।
ਆਵਾਜ਼ ਨਹੀਂ ਕਲੀਅਰ ਆਉਣੀ ਫਿਰ, ਵਿੱਚ ਬੜਾ ਖੜਾਕ ਆਉਂਦਾ ਹੁੰਦਾ ਪੱਖੇ ਦਾ।
ਕੋਈ ਗੱਲ ਨਹੀਂ, ਆਈ ਨਹੀਂ।
ਉਹ ਲੈ ਆ ਗਾਂ ਲੱਭ ਜਾਣਾ ਇਹਨੇ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਠੀਕ ਠਾਕ ਜੀ, ਕਿਰਪਾ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ
ਨਾਮ ਵੀਰ ਜੀ ਹਰਪਾਲ ਜੀ, ਪਿੰਡ ਕੋਹਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵਾ।
ਤੇ ਫੋਨ ਨੰਬਰ ਵੀ ਬੋਲ ਦਿਓ ਆਪਣਾ।
ਫੋਨ ਨੰਬਰ ਵੀਰ ਜੀ ਹੈਗਾ 98035 ਤੇ 35108।
ਠੀਕ ਹੈ।
ਹਾਂਜੀ ਹਾਂਜੀ ਵੀਰ ਜੀ, ਵਪਾਰ ਦਾ ਜੀ।
ਤੇ ਬਾਈ ਜੀ ਆਪਣਾ ਫਿਰ ਵਪਾਰ ਦਾ ਕੰਮ ਆ? ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਪਾਂ ਬਾਈ ਦੀ ਪਹਿਲੀ ਵੀਡੀਓ ਲੱਗੇ ਆ ਬਣਾਉਣ ਤੇ ਆਪਾਂ ਸਾਰੀਆਂ ਸੱਜਰ ਸੂਈਆਂ ਵਹਿੜਾਂ ਦਿਖਾਉਣੀਆਂ ਤੇ ਰੇਟ ਵੀ ਬਿਲਕੁਲ ਆਪਾਂ ਜਾਇਜ਼ ਕਰਾਉਣੇ ਆ ਵੀਰ ਦੇ ਕੋਲੋਂ। ਤੇ ਆਹ ਚੈੱਕ ਕਰ ਸਕਦੇ, ਇੱਧਰ ਸਾਰੇ ਜਵਾਕ ਬੱਧੇ ਆ। ਤੇ ਕਰੀਏ ਸ਼ੁਰੂਆਤ ਬਾਈ ਜੀ?
ਹਾਂਜੀ ਵੀਰ ਜੀ,
ਆ ਦੱਸਿਓ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਆ?
ਪਹਿਲਾ ਹੀ ਸੂਆ ਵੀਰ ਜੀ ਸੂਈ ਜੇ, ਪਹਿਲਾ ਸੂਆ ਸੂਈ ਜੇ, ਦੁੱਧ 11 ਤੋਂ 12 ਲੀਟਰ ਤਿਆਰ ਹੋ ਗਿਆ।
ਪਹਿਲਾ? ਅੱਛਾ ਜੀ,
ਕੱਲ੍ਹ ਹੀ ਆਈ, ਥੋੜਾ ਲੱਪਾ ਜਿਹਾ ਲੱਗ ਗਈ ਆ।
ਠੀਕ ਹੈ। ਸ਼ਾਹੀ ਵਾਲ ਜੀ?
ਸ਼ਾਹੀ ਵਾਲ ਲਾ ਲਓ, ਬਾਕੀ ਵੀਰ ਹੋਰੀ ਸਿਆਣੇ ਆਪਣੇ, ਜਿਹੜੀ ਲੱਗਦੀ ਉਹ ਲਾ ਲਓ ਬਾਕੀ। ਹੈਂ
ਠੀਕ ਠੀਕ ਜੀ।
ਠੀਕ ਹੈ, ਠੀਕ ਹੈ।
ਹਾਂ, ਮਤਲਬ ਰੰਗ ਚੀਨਾ ਜਿਹਾ ਆ ਗਿਆ, ਉਹ ਤਾਂ ਹੈ ਸ਼ਾਹੀ ਵਾਲੀ।
ਲਓ ਬਾਈ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕ੍ਰੋਸ ਸ਼ਾਹੀ ਵਾਲ ਦੇ ਵਿੱਚ ਆ ਗਈ ਆ।
ਬਾਕੀ ਠੰਡੀ ਸੀਲ ਆ ਕੋਈ। ਹਾਂਜੀ
ਤੇ ਕਰੋ ਚੈੱਕ, ਕੱਦ ਕੁੱਦ ਦੀ ਚੰਗੀ ਆ ਤੇ 11 ਕਿਲੋ ਦੁੱਧ।
ਹਾਂਜੀ, ਪੂਰਾ ਵਧੀਆ ਲੀਟਰ ਵਾਲਾ ਜਿਹੜਾ ਵੀਰ ਨੇ।
ਲਓ ਬਾਈ ਜੀ, 11 ਲੀਟਰ ਦੁੱਧ ਬਿਲਕੁਲ ਤਿਆਰ ਆ। ਤੇ ਬਾਈ ਆਪਾਂ ਉਹ ਚੀਜ਼ ਦੱਸਣੀ ਜੋ ਹੈਗੀ ਆ ਅਵੇਲੇਬਲ।
ਮੈਂ ਨਾ ਵੀ ਜੋ ਆਹ ਬੱਚਾ ਜਿਹਦਾ।
ਲੈ ਜਾਓ, ਲੈ ਜਾਓ, ਠੀਕ ਹੈ।
ਠੀਕ ਹੈ, ਠੀਕ ਹੈ। ਲਓ ਬਾਈ, ਆਹ ਜਵਾਕ ਜੀ ਕੀ ਆ, ਮੇਲ ਕਾਫ?
ਮੇਲ।
ਹਾਂਜੀ ਹਾਂਜੀ,
ਠੀਕ ਹੈ। ਲਓ ਬਾਈ, ਮੇਲ ਕਾਫ ਜੇ ਪਿੱਛੇ ਇਹਦੇ। ਤੇ ਕਰੋ ਚੈੱਕ ਤੁਸੀਂ।
ਉਹ ਡਰਦੀ ਆ।
ਘੁਮਾ ਲਓ, ਕੋਈ ਨਹੀਂ, ਘੁਮਾ ਲਓ ਇੱਥੋਂ।
ਕੋਈ ਨਹੀਂ, ਇੱਥੋਂ ਘੁਮਾ ਲਓ।
ਪਰਾਂ ਨੂੰ ਘੁਮਾ ਲਓ।
ਇੱਕ ਇਹਨੂੰ ਅਸੀਂ ਸੰਗਲ ਦੇ ਚ ਪਾਤਾ, ਉਹਦੇ ਹੀ ਔਲ ਕਰਦੀ ਨੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਜੇ?
ਦੁੱਧ ਵੀਰੇ 12-13 ਲੀਟਰ ਚਲੋ ਚਵਾਈ ਜਾਊਗੀ, ਜ਼ਿਆਦਾ ਨਹੀਂ। ਬਾਕੀ ਗਰਮੀ ਆ, ਦੁੱਧ 10-11 ਕਿਲੋ ਹੀ ਚਵਾਈ ਜਾਵੇ ਵਧੀਆ।
ਠੀਕ ਹੈ, ਠੀਕ ਹੈ,
ਬਾਕੀ ਮਹੀਆਂ ਵਰਗਾ ਦੁੱਧ ਆ ਇਹਦਾ ਕਿਹੜਾ
ਠੀਕ ਹੈ। ਲਓ ਭਾਜੀ, ਫੈਟ ਕੁਆਲਿਟੀ ਵੀ ਚੰਗੀ ਹੁੰਦੀ ਹੈ ਤੇ ਕਰੋ ਚੈੱਕ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਮੱਝਾਂ ਵਾਲਾ ਥਣ ਲੱਗਾ ਵਾ।
ਬਹੁਤਾ ਚੰਗਾ ਲੱਗਾ ਵੀਰ ਜੀ ਥਾਂ।
ਤੇ ਜੇ ਮੁੱਲ ਦੀ ਗੱਲ ਕਰੀਏ ਬਾਈ ਜੀ ਇਹਦੀ,
ਮੁੱਲ ਵੀਰ ਜੀ ਦੇਖ ਲਓ, ਜਿੰਨੇ ਚੰਗੀ ਲੱਗਦੀ ਦੇ ਦਈਏ। 40 ਦੀ ਦੇ ਦਈਏ?
ਜਾਇਜ਼ ਹੀ ਕਰੀਏ ਮੈਂ ਤਾਂ ਨਾ।
ਹਾਂ ਨਹੀਂ ਵੀਰ ਜੀ, ਦੇ ਦਾਂ 35,000 ਦੀ ਬਿਲਕੁਲ ਹੀ ਜੈਸ ਨੌ ਵਾਲਾ ਜੀ।
ਲਓ ਜੀ, 35। ਠੀਕ ਹੈ। ਲਓ ਭਾਜੀ, 35,000 ਦੇ ਬਾਈ ਕਹਿੰਦਾ ਕਿ ਦੇ ਦਾਂਗੇ, ਬਿਲਕੁਲ ਸੱਜਰ ਸੂਈ ਆ ਤੇ ਫੈਟ ਕੁਆਲਿਟੀ ਵੀ ਚੰਗੀ ਤੇ ਗਾਂ ਗਰਮੀ ਦੀ ਵੀ ਕੋਈ ਪਰਵਾਹ ਨਹੀਂ ਤੇ ਨਾ ਕੋਈ ਠੰਡ ਦੀ।
ਇਹਨੂੰ ਤਾਂ ਵੀਰ ਜੀ ਭਾਵੇਂ ਧੁੱਪੇ ਬੰਨ ਛੱਡੇ ਕੋਈ ਵੀਰ, ਇਹਨੇ ਪਰਵਾਹ ਹੀ ਨਹੀਂ ਕਰਨੀ ਤੇ।
ਠੀਕ ਹੈ, ਠੀਕ ਹੈ ਜੀ,
ਹਾਂ, ਆਉਂਦੇ ਸੂਏ ਦੁੱਧ ਚੰਗਾ ਦੇ ਦੂਗੀ।
ਠੀਕ ਹੈ। ਲਓ ਭਾਜੀ, ਦੂਜੇ ਨੰਬਰ ਤੇ ਦੱਸਿਓ ਹਾਂ ਵੈੜ ਦੇ ਬਾਰੇ।
ਇਹ ਵੀ ਵੀਰ ਜੀ ਪਹਿਲਣ ਹੀ ਸੂਈ ਜੇ, ਅੱਜ ਦੂਸਰਾ ਦਿਨ ਜੀ ਇਹਨੂੰ ਸੂਈ ਨੂੰ।
ਅੱਛਾ ਜੀ। ਲਓ ਭਾਜੀ, ਕਰੋ ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਥੋੜੀਆਂ ਭਲਾ ਭੁਲਾ ਹੈਗੀਆਂ ਵਾ, ਬਾਕੀ ਠੰਡੀ ਸੀਲ ਬਹੁਤ ਹੈ।
ਅੱਛਾ ਜੀ, ਠੀਕ ਹੈ ਜੀ। ਕਿੰਨਾ ਕੁ ਜੀ ਬਾਹਲਾ ਬੁਲਾ ਇੱਕ ਫਿਰ?
ਇਹਦੇ ਥੱਲੇ ਵੀਰ ਜੀ 9 ਲੀਟਰ ਬੋਲਾ ਹੈਗਾ, 9 ਤੋਂ 10 ਲੀਟਰ।
ਠੀਕ ਹੈ, ਠੀਕ ਹੈ। ਤੇ ਕਿੰਨਾ ਕੁ ਚਵਾਊਗੀ ਇਹ?
ਹਾਂ, ਦੁੱਧ ਵੀਰੇ 14-15 ਲੀਟਰ ਚਵਾ ਦੂਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ ਸੱਜਣੋ, ਕੱਦ ਕਾਠ ਬਹੁਤ ਹੀ ਚੰਗਾ ਵੈੜ ਦਾ।
ਤੇ ਪਹਿਲਾ ਹੀ ਸੂਆ ਸੂਈ ਆ ਤੇ ਥਣ ਥੁਣ ਬਹੁਤ ਹੀ ਚੰਗਾ ਕੱਢਿਆ ਪਹਿਲਾਂ ਨਹੀਂ।
ਚੋਣ ਚਾਣ ਬਹੁਤੀ ਠੰਡੀ ਤੇ ਚੋਣ ਚਾਣ ਬਹੁਤੀ ਪੋਲੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਕਰੋ ਚੈੱਕ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ। ਐਨ ਭਲਵਾਨਾਂ ਵਾਂਗੂ ਤੁਰਦੀ ਹੈ ਤੇ ਬਾਈ ਹੋਣੀ ਵੀ ਭਲਵਾਨ ਹੀ ਆ। ਤੇ ਕਰੋ ਚੈੱਕ,
ਲੈ ਆਓ।
ਘੁਮਾ ਲਓ ਵੀਰ ਜੀ।
ਬਾਕੀ ਠੰਡੀ ਸੀਲ ਆ, ਜਿੱਥੇ ਮਰਜ਼ੀ ਡੱਕ ਡੁੱਕ ਕੇ ਥੱਲੇ ਬਹਿ ਜਾਓ, ਕੋਈ ਉਹੋ ਜਿਹੀ ਗੱਲ ਹੀ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਲਓ ਜੀ, ਸੀਲ ਲੱਗ ਗਿਆ ਵੈੜ ਤੇ ਫੇਸ ਕੁਆਲਿਟੀ ਤੁਸੀਂ ਕਰੋ ਚੈੱਕ।
ਬਾਕੀ ਅਜੇ ਵੈੜ ਵੀਰ ਜੀ ਬਾਨੀ ਆ, ਜੋ ਜੋ ਚਵਾਈਆਂ ਤੇ ਆਈ ਵੈੜ ਤੇ ਬਾਨੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਮੈਲਾ ਮੂਲਾ ਮਾਰ ਕੇ 14-15 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਹਾਂਜੀ।
ਤੇ 10 ਲੀਟਰ ਜਿਹੜਾ ਬੌਲਾ ਬਿਲਕੁਲ ਤਿਆਰ ਆ। ਤੇ ਆਹ ਵਾਲਾ ਜਵਾਕ ਜਿਹੜਾ ਆਹ ਵਾਲਾ ਨਾ,
ਉਹ ਵੱਛੀ ਹੈ ਜੀ, ਉਹੜੀ ਬੈਠੀ ਆ।
ਠੀਕ ਹੈ। ਤੇ ਆਹ ਜੀ ਬਾਈ ਇਹਦੀ ਫੀਮੇਲ ਕਾਫ ਜੇ ਆਹ ਵਾਲਾ, ਬਿਲਕੁਲ ਅਜੇ ਨਾੜੂ ਤੇ, ਬਾਕੀ ਚੈੱਕ ਕਰਾ ਦਿੰਦੇ ਠਾ ਕੇ ਆਪਾਂ।
ਉਹ ਠਾ ਦੇ ਕਵਲ ਨਾੜੂ ਦੇ ਨਾੜੂ।
ਐਨੂੰ ਨਾੜੂ ਮਾੜਾ ਜਿਹਾ ਕੱਢ ਦਿਓ। ਲਓ ਜੀ ਬਾਈ ਜੀ, ਨਾੜੂ ਬਿਲਕੁਲ ਨਾਲ ਜੇ, ਕਰੋ ਚੈੱਕ, ਅਜੇ ਬਿਲਕੁਲ ਤਾਜ਼ਾ ਬੱਚਾ ਵਾ।
ਠੀਕ ਹੈ।
ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਵੇਖ ਲਓ ਮੁੱਲ ਦੇ ਵੀਰ ਜੀ, ਬਾਜ਼ਾਰ ਵਾਹਵਾ ਗਰਮ ਆ ਬਾਹਰ ਵੀ ਤੇ ਵੈੜਾਂ ਵੀ ਮਿਲਦੀਆਂ ਨਹੀਂ ਇਹੋ ਜਿਹੀਆਂ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ ਜੀ।
ਹਾਂਜੀ, 50 ਦੇ ਦਈਏ ਮੁੱਲ ਆਪਾਂ ਪਹਿਲੀ ਵਾਰ ਪਾਉਣਾ, ਜਾਇਜ਼ ਹੀ ਪਾਉਣਾ, ਜਿਹੜੇ ਵੀਰ ਭਰਾ ਤੁਹਾਨੂੰ ਵੀ ਆਖਣ ਵੀ ਠੀਕ ਹੈ ਹਰਪਾਲ ਵੀਰ ਦੀ ਫੇਰ ਵੀਡੀਓ ਬਣਾ ਕੇ ਲਿਆਓ।
ਹਾਂਜੀ ਹਾਂਜੀ, ਇਹੋ ਅਸੀਂ ਚਾਹੁੰਦੇ ਵੀਰ ਜੀ, ਇਹੋ ਅਸੀਂ ਚਾਹੁੰਦੇ ਆ ਵੀ ਚਲੋ ਜਾਇਜ਼ ਅਗਲੇ ਨੂੰ ਪਸ਼ੂ ਮਿਲੇ ਨਾ।
ਹਾਂਜੀ, ਬੱਚੀ ਦੇ ਵਿੱਚ 50 ਦੀ ਵਿਕਦੀ, ਭਾਵੇਂ 50 ਤੋਂ ਬਾਹਰ ਵੇਚ, 2-4 ਦਿਨ ਹੋਰ ਸਾਂਭ ਕੇ, ਤੇ ਦੋਵਾਂ ਚੌਹਾਂ ਦਿਨਾਂ ਸਾਂਭਣ ਨਾਲ ਕੋਈ ਗੱਲ ਨਹੀਂ ਹੁੰਦੀ।
ਤੇ ਅੱਛਾ ਜੀ,
ਦੁੱਧ ਹੀ ਦੇਣ ਦੀ ਇਹਨੂੰ ਕਿਹੜੀ ਕੋਈ ਚੱਕਰ ਨਹੀਂ ਅਜੇ ਬੌਲਾ ਹੀ।
ਇਹ ਤਾਂ ਗੱਲ ਸਹੀ ਹੈ। ਤੇ ਹੁਣ ਫਿਰ ਆਪਾਂ ਦੱਸੀਏ ਜਿੱਥੇ ਕਿ ਛੱਡ ਹੀ ਦੇਣੀ ਆ।
ਹਾਂ ਨਹੀਂ ਵੀਰ ਜੀ, 46,000 ਦੀ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, 46,000 ਦੀ ਤੇ ਕੱਦ।
ਹਾਂ, ਬਾਕੀ ਮੌਕੇ ਤੇ ਮਾਣ ਤਾਣ ਜਿਹੜਾ ਵੀ ਵੀਰ ਆਊਗਾ ਫੋਨ ਕਰੂਗਾ, ਬਾਕੀ ਕਰਾਂਗੇ।
ਠੀਕ ਹੈ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਹੋਰ ਮਾਣ ਤਾਨ ਕਰ ਦਾਂਗੇ। ਬਾਕੀ ਕੱਦ ਕਾਠ ਦੀ ਬਹੁਤ ਹੀ ਚੰਗੀ। ਤੇ ਤੀਜੇ ਨੰਬਰ ਤੇ ਦੱਸਿਓ ਬਾਈ ਜੀ ਆਹ ਵੈੜ ਦੇ ਬਾਰੇ।
ਇਹ ਵੀਰ ਜੀ ਤੀਸਰਾ ਸੂਆ ਗਾਂ ਸੂਈ ਆ।
ਅੱਛਾ ਜੀ,
ਹਾਂਜੀ, ਤੇ ਦੁੱਧ ਦੇ ਥੱਲੇ 18-19 ਲੀਟਰ, ਸੂਈ ਨੂੰ ਇਹਨੂੰ ਦਿਨ 8 ਹੋ ਗਏ ਆ, ਮਗਰ ਇਹਦੇ ਵੱਛੀ ਆ।
ਠੀਕ ਹੈ, ਠੀਕ ਹੈ। ਲਓ ਜੀ, ਲਓ ਜੀ, ਫੀਮੇਲ ਕਾਫ ਜਿਹਦੇ ਪਿੱਛੇ ਵੀ
ਇਹੋ ਹੀ ਹੈ?
ਹਾਂਜੀ ਹਾਂਜੀ।
ਤੇ ਸੂਈ ਨੂੰ ਦੇਣਾ ਤਾਂ ਬਾਈ ਕਿ 8 ਹੋ ਗਏ ਆ।
ਖੋਲ ਦਿਓ।
ਬਾਕੀ ਸੀਸ ਲਾਗੇ ਵੀ ਬੜੀ, ਜਿੱਥੇ ਮਰਜ਼ੀ ਬੱਚਾ ਛੱਡੋ ਨਾ ਛੱਡੋ, ਪਰਵਾਹ ਹੀ ਕੋਈ ਗੱਲ ਦੀ ਨਹੀਂ ਇਹਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਕਰੋ ਚੈੱਕ, ਐਨ ਬੋਦੀ ਵਾਲੀ ਵਹਿੜ ਆ ਗਈ ਆ। ਤੇ ਤੀਜਾ ਸੂਆ ਸੂਈ ਤੇ ਪੰਡਾਂ ਹੀ ਪਾਈਆਂ ਕਰਮ ਵਾਲੀ ਨੇ ਥੱਲੇ, ਕਰੋ ਜੀ ਚੈੱਕ। ਬਾਕੀ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਨੇ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਐਨ ਕਰੋ ਜੀ ਚੈੱਕ, ਬਹੁਤ ਹੀ ਜ਼ਿਆਦਾ ਬਾ ਕਮਾਲ ਹਵਾਨਾ ਲਾਇਆ ਵਾ। ਰੋਕਿਓ ਮਾੜਾ ਜਿਹਾ ਇੱਥੇ ਰੋਕਿਓ, ਆ ਦਿਖਾਓ ਮਾੜਾ ਜਿਹਾ ਸਾਡੇ ਲਾਗੇ ਨੂੰ ਮਾੜਾ ਜਿਹਾ ਥਣਾਂ ਦਾ ਸਾਈਜ਼।
ਕੋਈ ਨਹੀਂ, ਕੋਈ ਨੀ।
ਬਾਕੀ ਜਿੱਥੇ ਮਰਜ਼ੀ ਬਹਿ, ਠੰਡੀ ਸੀਲ ਆ, ਕੋਈ ਗੱਲ ਨਹੀਂ ਕੋਈ।
ਤੇ ਲਓ ਜੀ, ਕਰੋ ਚੈੱਕ ਲਾਗੇ ਤੋਂ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਵੀਰ ਜੀ ਬਾਕੀ ਸੇਵਾ ਤੇ ਡਿਪੈਂਡ ਆ, ਦੁੱਧ 24-25 ਲੀਟਰ ਚਵਾ ਦੂਗੀ। ਬਾਕੀ ਗਰਮੀ ਆ, 20-22 ਕਿਲੋ ਵੀ ਚਵਾਈ ਜਾਵੇ ਤੇ ਬਹੁਤ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਕਰਮਾਂ ਵਾਲੀ ਮੈਂ ਐਨ ਪੰਡਾਂ ਪਾਈਆਂ ਵਾ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਤੇ ਇਸ ਟਾਈਮ ਜਿਹੜਾ 18 ਲੀਟਰ ਬਿਲਕੁਲ ਦੁੱਧ ਤਿਆਰ ਆ।
ਪੂਰਾ ਵੀਰ ਜੀ ਰੈਡੀ ਪੂਰਾ।
ਠੀਕ ਹੈ, ਠੀਕ ਹੈ। ਤੇ ਇਹਦਾ ਕੀ ਮੁੱਲ ਕਰਨਾ ਬਾਈ ਫਿਰ?
ਹਾਂਜੀ, 60 ਦੀ ਦੇ ਦੇਈਏ
ਇਹ ਵੀ ਹਾਂ ਨਾ ਹੀ ਕਰੀਏ, ਜਿੱਥੇ ਕਿ ਦੇ ਹੀ ਦੇਣੀ ਆਪਾਂ।
ਜਾਇਜ਼ ਬਿਲਕੁਲ, 55,000 ਦੀ ਵੀਰ ਜੀ ਦੇ ਦਾਂਗੇ।
ਲਓ ਵੀ ਸੱਜਣੋ, 55,000 ਦੀ, ਬਾਕੀ ਬਿਲਕੁਲ ਨਾਰਮਲ ਰੇਟ ਆ ਤੇ ਹੈ ਵੀ ਸੀਲ ਸਰਾਗਿਆ ਤੇ ਥਣ ਭਾਂਡਾ ਵੀ ਬਹੁਤ ਚੰਗਾ ਵਾ।
ਕੋਈ ਵੀਰ ਦਾ ਮੌਕੇ ਤੇ ਮਾਨਤਾਨ ਕਰ ਦਾਂਗੇ। ਹਾਂਜੀ, 55 ਦੀ ਦੇ ਦਾਂਗੇ ਵੀਰੇ, ਮੌਕੇ ਤੇ ਮਾਨਤਾਨ ਕਰ ਦਾਂਗੇ ਥੋੜਾ ਬਹੁਤ।
55 ਦੀ ਬਾਈ। ਲਓ ਜੀ, ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਹੋ ਜਾਊਗਾ। ਬਿਲਕੁਲ ਨਾਰਮਲ ਰੇਟ ਪਾਈ ਆ, ਬਿਲਕੁਲ ਜਿਹਨੂੰ ਕਹਿੰਦੇ ਆ ਨਾ। ਤੇ ਆਜੋ ਹੁਣ ਚੌਥੇ ਨੰਬਰ ਤੇ। ਦੱਸਿਓ ਬਾਈ ਆਹ ਵੈੜ ਦੇ ਬਾਰੇ।
ਵੀਰੇ ਇਹਨੂੰ ਹੀ ਅੱਜ ਤੀਸਰਾ ਦਿਨ ਹੋਇਆ ਸੂਈ।
ਅੱਛਾ ਜੀ, ਤੇ ਇਹਦੇ ਕੋਲ ਕਿੰਨਾ ਜੇ?
ਹਾਂਜੀ, ਇਹਦੇ ਕੋਲ ਵੀਰ ਜੀ ਦੁੱਧ 13 ਕੁ ਲੀਟਰ ਇਸ ਵਕਤ ਤਿਆਰ ਆ। ਥਣ ਥੁਣ ਇਹਨੂੰ ਵੇਖ ਲਓ, ਬੜਾ ਚੰਗਾ ਲੱਗਾ ਜੀ।
ਲਓ ਜੀ ਸੱਜਣੋ, ਅਜੇ 13 ਲੀਟਰ ਜਿਹੜਾ ਬੌਲਾ ਹੀ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਤੇ ਕੱਦ ਕਾਠ ਵੀ ਬਹੁਤ ਚੰਗਾ।
ਹਾਂਜੀ, ਮੂੰਹੋਂ ਛੇ ਦੰਦ ਜੇ, ਲਿੱਸੀ ਜ਼ਰੂਰ ਜੇ, ਪਰ ਸੂਆ ਦੂਸਰਾ ਪਿਓਰ ਜੇ।
ਅੱਛਾ ਜੀ, ਠੀਕ ਠੀਕ ਹੈ, ਠੀਕ।
ਮੂੰਹੋਂ ਛਿੱਗੀ ਆ, ਜਿਹੜਾ ਮਰਜ਼ੀ ਵੀਰ ਆ ਕੇ ਆਪਣੀ ਚੈੱਕ ਕਰਦੇ ਜੇ, ਵਿਖਾਉਣੀ ਤੇ ਵਿਖਾ ਦੇਣੇ। ਹੁਣ ਹਨੇਰਾ ਹੋਇਆ ਥੋੜਾ ਜਿਹਾ, ਚਲੋ ਨਹੀਂ ਚੰਗੀ ਤਰ੍ਹਾਂ ਪਤਾ ਲੱਗਣਾ, ਬਾਕੀ ਵਿਖਾ ਦਿੰਦੇ ਆ।
ਹਾਂਜੀ ਹਾਂਜੀ, ਠੀਕ ਠੀਕ ਹੈ। ਖੋਲ ਦਿਓ ਬਾਈ ਜੀ, ਖੋਲ ਦਿਓ ਫਿਰ, ਖੋਲ ਕੇ ਵਿਖਾਈਏ। ਲਓ ਬਾਈ ਜੀ, ਕੱਦ ਕਾਠ ਵੱਲੋਂ ਕੋਈ ਨਹੀਂ ਜੇ ਸ਼ੱਕ।
ਬਾਕੀ ਦੁੱਧ 17-18 ਲੀਟਰ ਆਰਾਮ ਨਾਲ, ਗਰਮੀ ਵਾਲੀ ਆ ਬਾਕੀ ਇਹ ਰੈਡੀ।
ਠੀਕ ਹੈ, ਠੀਕ। ਇਹ ਦੇਸੀ ਚ ਆ ਗਈ ਨਾ?
ਇਹ ਜਿੱਚ ਵੀ ਵੇਖ ਲਓ, ਸਮਝਿਆ ਵੀਰ ਭਰਾ ਦੀ ਦੇਸੀ ਲਾ ਲਓ, ਬਾਕੀ ਇਹ ਕਾਲੀ ਸੀਵੀਆਂ ਗਾਈਆਂ ਆ ਜਾਂਦੀਆਂ ਕਾਲੇ ਰੰਗ ਦੀਆਂ, ਉਹ ਚ ਆ ਗਈ।
ਦੇਸੀ ਕ੍ਰੋਸ ਵਿੱਚ ਆ ਗਈ ਆ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਤੁਸੀਂ ਸਾਰੇ ਵੀਰ ਭਰਾ ਸਿਆਣੇ ਜੇ, ਆਪਣੀ ਸਮਝ ਨਾਲ ਵੇਖ ਲਿਓ ਵੀ ਕਿਹੜੀ ਨਸਲ ਆ।
ਹਾਂਜੀ,
ਤੇ ਬਾਕੀ ਮੈਨੂੰ ਜਿੱਥੋਂ ਤੱਕ ਲੱਗਣ ਦਿਆ ਵਾ ਕਿ ਕ੍ਰੋਸ ਵਿੱਚ ਆ ਗਈ ਆ ਤੇ ਫੈਟ ਕੁਆਲਿਟੀ ਵੀ ਚੰਗੀ ਆ ਤੇ ਦੁੱਧ ਵੱਲੋਂ ਵੀ ਬਹੁਤ ਹੀ ਚੰਗੀ ਆ ਤੇ ਥਣ ਭਾਂਡਾ ਇਹਨੂੰ ਬਹੁਤ ਚੰਗਾ ਲੱਗਾ।
ਚੰਗੀ ਚੰਗੀ ਵੀਰ ਜੀ,
ਕਰੋ ਸਿੰਗ ਜ਼ਰੂਰ ਆ ਗਿਆ ਵਾ ਇਹ ਵੈੜ ਨੂੰ।
ਕੱਦ ਕਾਠ ਵੀਰ ਜੀ ਫੁੱਲ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਦੀ ਬਹੁਤ ਹੀ ਜ਼ਿਆਦਾ ਤਗੜੀ ਆ
ਹਾਂਜੀ, ਬਾਕੀ ਆਉਂਦੇ ਸੂਏ ਸਾਂਭ ਕੇ ਵੀਰ ਹੋਰੀ ਜਿੰਨੇ ਦੀ ਮਰਜ਼ੀ ਵੇਚ ਲੈਣ।
ਤੇ 13 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ ਜੇ ਤਿੰਨਾਂ ਦਿਨਾਂ ਦੀ ਸੂਈ ਥੱਲੇ। ਤੇ ਥੋੜਾ ਜਿਹਾ ਹਨੇਰਾ ਜ਼ਰੂਰ ਹੋ ਗਿਆ ਵੀਰ ਕੋ ਪਹੁੰਚਦਿਆਂ ਪਹੁੰਚਦਿਆਂ। ਇਹਦੇ ਪਿੱਛੇ ਕਿਹੜਾ ਜਵਾਕ?
ਇਹਦੇ ਵੀਰ ਜੀ ਥੱਲੇ ਮਗਰ ਵੱਛਾ ਜੇ, ਨਾੜੂ ਦੇ ਬੱਚਾ ਜੇ, ਵਿਖਾ ਦੂ।
ਠੀਕ ਹੈ ਜੀ।
ਕੱਢ ਦੇ ਕਵਲ, ਬਾਹਰ ਕੱਢ ਦੇ।
ਕੋਈ ਨਹੀਂ, ਕੋਈ ਨਹੀਂ।
ਲਓ ਬਾਈ ਜੀ, ਆਹ ਵਾਲਾ ਜਵਾਕ ਜਿਹੜਾ ਤੇ ਮੇਲ ਕਾਫ ਆ ਗਿਆ ਇਸ ਨਾੜੂ ਤੇ, ਇਹ ਵੀ ਬਿਲਕੁਲ ਅਜੇ ਤੇ ਸੂਈ ਨੂੰ 3 ਦਿਨ ਹੋਏ ਆ ਤੇ 13 ਲੀਟਰ ਜਿਹੜਾ ਬੌਲਾ ਤਿਆਰ ਆ। ਇਹਦੀ ਮਾੜੀ ਜਿਹੀ ਫਲੈਸ਼ ਗੱਲ ਠੀਕ ਆ ਜੀ। ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਦੀ ਬਹੁਤ ਹੀ ਚੰਗੀ ਤੇ ਉਨੀ ਹੀ ਅੱਗੇ ਨੂੰ ਬਣੀ ਤੇ ਉਨੀ ਪਿੱਛੇ ਨੂੰ ਤੇ ਥਣ ਥੁਣ ਇਹਨੇ ਵੀ ਮੱਝਾਂ ਵਾਲਾ ਹੀ ਲੱਗਾ। ਤੇ ਇਹਦਾ ਕੀ ਮੁੱਲ ਕਰਨਾ ਬਾਈ ਫਿਰ?
ਵੇਖ ਲਓ ਵੀਰ ਜੀ, ਬੈਠ ਤੇ ਜਦਾ ਕੱਦ ਕਾਢ ਆ ਤੇ ਰਾਹੀ ਰੂਜੀ ਹੁੰਦੀ ਭਾਵੇਂ 60-65 ਹਜ਼ਾਰ ਦੀ ਸੀ।
ਹਾਂਜੀ ਹਾਂਜੀ,
ਬਾਕੀ ਮੁੱਲ 50 ਕਰ ਲਈਏ।
ਇਹ ਵੀ ਜਿੱਥੇ ਕਿ ਫਿਰ ਹਾਂ ਨਾ ਹੀ ਕਰ ਦਈਏ, ਜਿੱਥੇ ਕਿ ਦੇ ਦੇਣੀ।
ਜਿੱਥੇ ਦੇ ਹੀ ਦੇਣੀ ਆ।
ਹਾਂਜੀ, ਇਹ ਕਿ ਤੁਹਾਨੂੰ ਨਾ ਲੇਸ ਲੱਗੇ ਤੇ ਅਗਲੇ ਨੂੰ ਨਾ ਲੱਗੇ।
ਨਹੀਂ ਨਹੀਂ, ਇਹ ਚ ਲੇਸ ਲੱਗਣ ਵਾਲੀ ਗੱਲ ਹੀ ਕੋਈ ਨਹੀਂ ਹੈ। ਇਹ ਜਿਹੜਾ ਵੀਰ ਸਾਂਭ ਲੂਗਾ ਨਾ ਚੰਗੀ ਤਰ੍ਹਾਂ, ਇਹ ਜਿਹੜਾ ਚੋਈ ਵੀ ਜਾਊਗਾ ਤੇ ਵੱਧ ਹੀ ਜਾਣੀ ਆ, ਰਾਜੀ ਹੁੰਦੀ ਜਾਣੀ ਆ।
ਹਾਂਜੀ ਹਾਂਜੀ,
ਇਹ ਤਾਂ ਲਾ ਲਓ ਵੀ ਕਿਸੇ ਕੋ ਕੇਅਰ ਹੀ ਨਹੀਂ ਹੋਈ, ਵੀ ਸਮਝ ਲਓ ਵੀ ਉਹਨੇ ਕੇਅਰ ਹੀ ਨਹੀਂ ਕੀਤੀ ਜਿੱਡੀ ਜਾਤ ਫੁੱਲ ਤੇ ਚੋਣ ਇੰਨੀ ਜ਼ਿਆਦਾ ਚੰਗੀ ਆ ਨਾ, ਬਹੁਤੀ ਜ਼ਿਆਦਾ ਚੰਗੀ ਆ।
ਇਹ ਵੀ ਗੱਲ ਸਹੀ ਹੈ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਸਾਂਭ ਥੋੜੀ ਜਿਹੀ ਕਿਸੇ ਵੀਰ ਭਰਾ ਨੇ।
ਤੇ ਲੱਤ ਛੱਡ ਕੋਈ 1% ਦਾ ਵਾਲਾ ਚਾਂਸ ਨਹੀਂ ਹੈਗਾ ਕੋਈ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਦੱਸ ਦਿਓ ਫਿਰ ਹਾਂ ਨਾ ਜੀ ਇਹ ਵੀ।
45 ਦੀ ਦੇ ਦਈਏ,
ਛੱਡ ਦਿਓ, ਮੈਂ ਤਾਂ ਹਜ਼ਾਰ ਖੰਡ।
43,000 ਦੀ ਦੇ ਦਾਂਗੇ। ਬਾਕੀ ਮੌਕੇ ਤੇ ਆਏ ਵੀਰ ਭਰਾ ਦਾ ਹੋਰ ਮਾਨਤਾਨ ਕਰ।
ਲਓ ਵੀ ਬਾਈ, ਬਿਲਕੁਲ ਨਿੱਕੇ ਨਿੱਕੇ ਮੁੱਲ ਸਾਰੇ ਵੈੜਾਂ ਦੇ ਕੀਤੇ ਆ 43,000, ਤੇ ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਹੋਰ ਮਾਨਤਾਨ ਕਰ ਦਾਂਗੇ। ਕਰੋ ਚੈੱਕ, ਵੈੜਾਂ ਸਾਰੀਆਂ ਵੀਰ ਦੇ ਕੋਲ ਚੰਗੀਆਂ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਇੱਕ ਆ ਵੀ ਪਾਉਣੀ ਆ।
ਇੱਕ ਵੀਰ ਜੀ ਆਹ ਵੈੜ, ਆਹ ਇੱਕ ਵੈੜ ਹੈ ਆਪਣੇ ਕੋਲ, ਆਪਾਂ ਦੇ ਦਾਂਗੇ।
ਅੱਛਾ ਜੀ, ਅੱਛਾ ਜੀ,
ਜੇ ਕੋਈ ਵੀਰ ਸਾਂਭਣ ਵਾਲਾ ਹੋਊਗਾ ਚੰਗਾ ਤੇ ਲੈ ਲੇ ਸਾਡੇ ਕੋਲ। ਚਲੋ ਤੁਹਾਨੂੰ ਪਤਾ ਚਲਾਈ ਵਾਲੇ ਪਸ਼ੂ ਨਹੀਂ ਥੋੜੇ ਸਾਂਭੇ ਨਹੀਂ ਜਾਂਦੀਆਂ।
ਅੱਛਾ ਜੀ।
ਵੈੜ ਚੰਗੀ ਆ, ਐਡਾ ਕੱਦ ਕਾਠ ਪਾਲਣ ਲੱਗਿਆ, ਵੱਛੀ ਪਾਲਣ ਲੱਗਿਆ ਬੜਾ ਟਾਈਮ ਲੱਗਦਾ ਵਾ।
ਹਾਂਜੀ।
ਤੇ ਬਾਕੀ ਅੰਦਰੋਂ ਬਿਲਕੁਲ ਓਕੇ ਆ। ਬਾਕੀ ਥੋੜਾ ਬਹੁਤਾ ਪਾਊਡਰ ਪਾਡਰ ਜਾ ਕੇ ਜਿਹੜਾ ਮਰਜ਼ੀ ਵੀਰ ਬਣਾ ਸਕਦਾ ਵਾ। ਇੱਕ ਦੋ ਵਾਰ ਰਿਪੀਟ ਹੋਈ ਆ। ਬਾਕੀ ਕੋਈ ਵੀਰ ਨੂੰ
ਇਹ ਭਾਈ ਕੋਈ ਸੂਆ ਸੂਈ ਆ ਕਿ ਜਾਂ ਨਹੀਂ ਅਜੇ?
ਨਹੀਂ ਵੀਰ ਜੀ, ਕੋਈ ਸੂਆ ਨਹੀਂ ਸੂਈ ਇਹ।
ਠੀਕ ਹੈ ਠੀਕ ਹੈ ਜੀ, ਠੀਕ ਹੈ।
ਹਾਂ, ਪਲੂਣੀ ਹੈ ਜੀ।
ਲਓ ਜੀ, ਪਲੂਣ ਵਹਿੜਿਆ, ਤੇ ਜਿਹੜਾ ਵੀਰ ਭਰਾ ਕੋਈ ਸਾਂਭ ਵਾਲਾ ਲੈ ਜੇ।
ਹਾਂਜੀ, ਬਾਕੀ ਇਹਦੇ ਫਾਰਮ ਵਾਲੀ ਵੈੜ ਆ ਵੀਰ ਜੀ, ਵੇਖੋ।
ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਕਰੋ ਚੈੱਕ, ਐਨ ਫਾਰਮ ਵਾਲੀ ਵਹਿੜ ਆ।
ਤੇ ਬਾਕੀ ਵੀਰ ਭਰਾ ਕਈ ਸਾਂਭਣ ਵਾਲੇ ਬੜੇ ਬੜੇ ਆ।
ਲਓ ਵੀ ਜਿਹੜੇ ਵੀਰ ਭਰਾ ਇਹ ਵਹਿੜਾਂ ਰੱਖਣ ਦੇ ਸ਼ੌਕੀਨ ਆ, ਉਹਨਾਂ ਵਾਸਤੇ ਤੋਹਫਾ ਹੀ ਦੇ ਦੇਣਾ ਵੀਰ ਨੇ। ਤੇ ਕੱਦ ਕਾਠ ਬਹੁਤ ਹੀ ਚੰਗਾ ਤੇ ਥਣ ਥੁਣ ਵੀ ਬੜਾ ਚੰਗਾ ਲੱਗਾ ਵਾ।
ਥਣ ਥੁਣ ਵੀ ਬੜਾ ਚੰਗਾ।
ਤੇ ਬਾਈ ਕਹਿੰਦਾ ਕਿ ਇੱਕ ਦੋ ਵਾਰ ਆਪਾਂ ਭਰਾਈ ਤੇ ਰਿਪੀਟ ਹੋ ਗਈ ਆ, ਕਿ ਰਿਪੀਟ ਪਿੱਛੋਂ ਲੈ ਕੇ ਆਏ ਜੇ?
ਨਹੀਂ ਨਹੀਂ, ਆਪਾਂ ਨੂੰ ਪਿੱਛੇ ਆਈ ਵੀਰ ਭਰਾ ਨੇ ਦਿੱਤੀ, ਉਹ ਆਂਦੇ ਵੀ ਦੋ ਤਿੰਨ ਵਾਰ ਸਾਡੇ ਕੋਲ ਰਿਪੀਟ ਹੋ ਗਈ, ਦੇ ਦੇਣੀ, ਮੈਂ ਚਲੋ ਦੇ ਦੂੰ।
ਅੱਛਾ ਜੀ, ਤੇ ਇਹਦਾ ਫਿਰ ਮੁੱਲ ਮੱਲ?
ਹਾਂਜੀ, ਤੇ ਮੁੱਲ ਦਾ ਵੀ ਜੀ ਜਿਹੜਾ ਵੀਰ ਭਰਾ ਫੋਨ ਤੇ ਪੁੱਛ ਲਏ ਤੇ ਮੰਗ ਲਏ ਤੇ ਬਾਕੀ ਕੋਈ ਨਹੀਂ ਕਰ ਲਾਂਗੇ, ਕੋਈ ਨਹੀਂ ਕਰ ਲਾਂਗੇ।
ਅੱਛਾ ਜੀ, ਇਹ ਗਿਫਟ ਹੀ ਆ, ਗਿਫਟ ਦੇਣਾ ਕਿ ਜਾਂ?
ਬਾਕੀ ਵੇਖੋ ਸਾਰੀ ਚੰਗੀ ਹੈ, ਝੋਲੀ ਝਾਲੀ ਵੇਖੋ ਕਿੱਡੀ ਵਧੀਆ ਹੈ।
ਠੀਕ ਹੈ ਠੀਕ ਹੈ। ਲਓ ਵੀ ਸੱਜਣੋ, ਝੋਲੀ ਝਾਲੀ ਬਹੁਤ ਹੀ ਚੰਗੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਵਾ।
ਹਾਂਜੀ ਹਾਂਜੀ,
ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ ਤੇ ਬਾਈ।
ਫੋਨ ਕਰ ਲਈ ਵੀਰ ਭਰਾ ਤੇ ਕੋਈ ਨਹੀਂ ਦੇ ਦਾਂਗੇ।
ਠੀਕ ਹੈ ਠੀਕ ਹੈ ਜੀ। ਲਓ ਜੀ, ਬਾਕੀ ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ, ਤੇ ਜਿੱਥੇ ਕਿ ਵੀ ਰੇਟ ਬਣੂਗਾ ਵੀਰ ਕੋਲੋਂ ਤੁਸੀਂ ਲੈ ਲਿਓ।
ਹਾਂਜੀ
ਦੇ ਦੇਣੀ ਹੈ ਨਾ?
ਹਾਂਜੀ, ਦੇ ਦੇਣੀ, ਦੇ ਦੇਣੀ।
ਠੀਕ ਹੈ, ਦੇ ਦੇਣੀ ਹੈ ਬਾਈ ਨੇ। ਭਾਈ ਸਾਂਭ ਵਾਲੇ ਵੀਰ ਭਰਾ ਕੋਈ ਫੋਨ ਕਰੇ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਭਰਾਵਾਂ ਦਾ।